ਪਿੰਡ ਘਾਬਦਾ ਵਿੱਚ ਅਸੀਂ ਅੱਜ ਖੜੇ ਹਾਂ ਹਕੀਕਤ ਕੁਝ ਹੋਰੀਏ ਤਸਵੀਰਾਂ ਕੁਝ ਹੋਰੀ ਨਜ਼ਰ ਆਉਂਦੀਆਂ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜੋ ਇਹ ਡਰੇਨ ਹੈ ਕਾਫੀ ਵੱਡੀ ਡਰੇਨ ਹੈ ਅਤੇ ਇਸ ਨੂੰ ਬਿਲਕੁਲ ਵੀ ਸਾਫ਼ ਨਹੀਂ ਕੀਤਾ ਗਿਆ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਨਾਲ ਕਿੱਡੇ ਕਿੱਡੇ ਬੂਟੇ ਇੱਥੇ ਇਹਦੇ ਵਿੱਚ ਹੋਏ ਹੋਏ ਹਨ ਸਰਕਾਰੀ ਅਫਸਰਾਂ ਕਿਤਨਾ ਕਿਤੇ ਉਹ ਆਪਣੇ ਦਫ਼ਤਰਾਂ ਦੇ ਵਿੱਚ ਏਸ਼ੀਆਂ ਦੇ ਵਿੱਚ ਬਹਿ ਕੇ ਵਾਪਸ ਵਗ ਜਾਂਦੇ ਹਨ ਕਿਉਂਕਿ ਉਹ ਜ਼ਮੀਨ ਦੀ ਗੱਲ ਕੀਤੀ ਜਾਵੇ ਤਾਂ ਜ਼ਮੀਨੀ ਪੱਧਰ ਦੇ ਨਾਲ ਜੁੜੇ ਨਹੀਂ ਹੋਏ ਜੇ ਜੁੜੇ ਹੁੰਦੇ ਤਾਂ ਇੱਥੋਂ ਦੀ ਜੋ ਇਹ ਸਫਾਈ ਹੈ ਇਹ ਹੋ ਗਈ ਹੁੰਦੀ ਦੂਜੇ ਜਗ੍ਹਾ ਤੇ ਸਫਾਈ ਹੋਣੀ ਹੈ ਉਹਦੇ ਵਾਸਤੇ ਅਸੀਂ ਫੰਡਸ ਦੀ ਡਿਵਾਲਪ ਕਰ ਲਈ ਹੈ ਤੇ ਅੱਜਕੱਲ ਸਾਨੂੰ ਬਰਾਬਰ ਹੋ ਜੇਗੀ ਨਾਲ ਦੇ ਨਾਲ ਹੜਾ ਇਹਨੇ ਜੋ ਘਰੇ ਭਰੀ ਹੈਗੀ ਉਦੋਂ ਵੀ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਮੁਰਗੀ ਤੱਕ ਦੇ ਪੈਸੇ ਦਿੱਤੇ ਜਾਣਗੇ ਬੱਕਰੀਆਂ ਦੇ ਪੈਸੇ ਦਿੱਤੇ ਜਾਣਗੇ ਉਹ ਪੈਸੇ ਨਹੀਂ ਆਏ ਲੇਕਿਨ ਉਸ ਤੋਂ ਵੀ ਕੋਈ ਸਿੱਖਣ ਨੂੰ ਨਹੀਂ ਮਿਲਿਆ ਇਹਨਾਂ ਨੂੰ ਹੁਣ ਜੋ ਇਹ ਡਰੇਨ ਆ ਗਈ ਸੀ ਸਪਾਈਨ ਹੋਈ ਕਾਫੀ ਜ਼ਿਆਦਾ ਬੂਟੇ ਖੜੇ ਨੇ ਕਾਫੀ ਜ਼ਿਆਦਾ ਹੋਰੇ ਕਿਲੋਮੀਟਰ ਦੇ ਵਾਂਗੂ ਪਰ ਦੇਖਿਆ ਗਿਆ ਕਿ ਦੂਰ ਦੂਰ ਤੱਕ ਬੂਟੇ ਖੜੇ ਨੇ ਜੇ ਮਹਿਕ ਬਾਈ ਜਾ ਕੇ ਗੱਲ ਕਰੀਏ ਤਾਂ ਉਹ ਕਹਿੰਦੇ ਸਾਡੇ ਕੋਲੇ ਫੰਡ ਨਹੀਂ ਆਇਆ ਜਿਵੇਂ ਉਹਨਾਂ ਨੂੰ ਪੁੱਛਦੇ ਆਂ ਵੀ ਫੰਡ ਕਦੋਂ ਭੇਜਿਆ ਮੰਗ ਕਦੋਂ ਕੀਤੀ ਸੀ ਕਿੰਨੇ ਫੰਡ ਦੀ ਕੀਤੀ ਸੀ ਕਾਹਦੇ ਕਾਹਦੇ ਵਕ ਉਹ ਦੱਸਣ ਲਈ ਤਿਆਰ ਨਹੀਂ ਜਦ ਕੇ ਵਾਰਸ਼ ਇੱਕ ਹੋ ਚੁੱਕੀ ਐ ਇੱਕ ਵਾਰਸ਼ ਦੇ ਨਾਲ ਦੇਖ ਲਓ ਕੀ ਹਾਲ ਹੋਇਆ ਤੇ ਬਾਕੀ ਮੀ ਹਲੇ ਪੈਣੀ ਨੇ ਇਹ ਵੀ ਚੇਤਾਵਨੀ ਹੈ ਵੀ ਮੀ ਪਿਛਲੇ ਸਾਲ ਨਾਲੋਂ ਜ਼ਿਆਦਾ ਪੈੜੇ ਜਨਰਲ ਸੇ ਕਿਸਰਾ ਦੇਖਦੇ ਹੋ ਪ੍ਰਸ਼ਾਸਨ ਦਾ ਦਾਅਵਾ ਕੀਤਾ ਜਾਂਦੇ ਨੇ ਕਿ ਬਰਸਾਤੀ ਮੌਸਮ ਆ ਗਿਆ ਟ੍ਰੇਨਾਂ ਦੀ ਸਫਾਈ ਕੀਤੀ ਜਾ ਰਹੀ ਹੈ ਲੇਕਿਨ ਪਿੰਡ ਘਾੜ ਦਾ ਜੇ ਤੁਹਾਰੇ ਆ ਕਾਫੀ ਜਿਆਦਾ ਬੂਟੇ ਉੱਗਨੇ ਸੀ ਇਹਦੇ ਉੱਪਰ ਹੋ ਜਾਂਦਾ ਇਹ ਪਾਣੀ ਇਹਦੇ ਉੱਪਰ ਦੀ ਪਾਣੀ ਹੁੰਦਾ ਚੱਲ ਗਈ ਪਾਰਸੋ ਜਿੱਥੇ ਆ ਕਦੋਂ ਨਾ ਇਹ ਨੂਰ ਟੁੱਟੀ ਹੋਈ ਜਿੱਥੇ ਪਾਣੀ ਛੱਡਿਆ ਜਾਂਦੀ ਇਹਦੇ ਉੱਪਰ ਦੀ ਚੱਲਿਆ ਦੋ ਦਿਨ ਚੱਲਿਆ ਕੱਲ ਘਟਿਆ ਅੱਜ ਮੇਰਵਾ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਤੇ ਮੀਂਹ ਵੀ ਲਗਾਤਾਰ ਪੈ ਰਹੇ ਹਨ ਉੱਥੇ ਹੀ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਦਾਅਵੇ ਕੀਤੇ ਜਾਂਦੇ ਹਨ ਕਿ ਸਾਡੇ ਵੱਲੋਂ ਜੋ ਡਰੇਨਾਂ ਨੇ ਜਿੱਥੇ ਕਿ ਬਰਸਾਤੀ ਪਾਣੀ ਦਾ ਨੰਗੜਾ ਹੁੰਦਾ ਹੈ ਕਿ ਉਹ ਉਹਨਾਂ ਦੀ ਸਫਾਈ ਕਰ ਦਿੱਤੀ ਗਈ ਹੈ ਪਰ ਪਿੰਡ ਘਾੜ ਦਾ ਵਿੱਚ ਅਸੀਂ ਅੱਜ ਖੜੇ ਹਾਂ ਹਕੀਕਤ ਕੁਝ ਹੋਰੀ ਹੈ ਤਸਵੀਰਾਂ ਕੁਝ ਹੋਰੀ ਨਜ਼ਰ ਆਉਂਦੀਆਂ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜੋ ਇਹ ਡਰੇਨ ਹੈ ਕਾਫੀ ਵੱਡੀ ਡਰੇਨ ਹੈ ਅਤੇ ਇਸ ਨੂੰ ਬਿਲਕੁਲ ਵੀ ਸਾਫ਼ ਨਹੀਂ ਕੀਤਾ ਗਿਆ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਨਾਲ ਕਿੱਡੇ ਕਿੱਡੇ ਬੂਟੇ ਇੱਥੇ ਇਹਦੇ ਵਿੱਚ ਹੋਏ ਹੋਏ ਹਨ ਤਾਂ ਪਾਣੀ ਹੈ ਜੋ ਉਹ ਕਿਤੋਂ ਕਿਤੋਂ ਮਾੜਾ ਮੋਟਾ ਤੁਸੀਂ ਦੇਖ ਰਹੇ ਹੋ ਕਿ ਕਿਸੇ ਨੇ ਕੋਈ ਟੱਕ ਲਗਾਇਆ ਜਿਸ ਤਰ੍ਹਾਂ ਉਵੇਂ ਇਸ ਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਪਾਣੀ ਦਾ ਪ੍ਰੈਸ਼ਰ ਬਹੁਤ ਤੇਜ਼ ਹੈ ਤੇ ਪਿੱਛੇ ਜੋ ਇਹ ਡਰੇਨ ਹੈ ਕਾਫੀ ਜ਼ਿਆਦਾ ਭਰੀ ਹੋਈ ਹੈ ਤਾਂ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਸ ਦੀ ਲਾਪਰਵਾਹੀ ਹੈ ਪਰ ਤੁਸੀਂ ਸਾਹਮਣੇ ਤਸਵੀਰਾਂ ਵਿੱਚ ਜਿੱਥੋਂ ਪਾਣੀ ਨਿਕਲ ਰਿਹਾ ਹੈ ਤੁਸੀਂ ਦੇਖ ਸਕਦੇ ਹੋ ਜਦ ਕਿ ਮੰਗਰ ਇੰਨਾ ਵੱਡਾ ਬੰਨ ਆਪਾਂ ਬੰਨ ਹੀ ਨਹੀਂ ਕਰ ਸਕਦੇ ਆ ਕਿ ਬੂਟਿਆਂ ਦਾ ਐਡਾ ਵੱਡਾ ਬੰਨ ਲੱਗਿਆ ਹੋਇਆ ਤਾਂ ਪਾਣੀ ਫਿਰ ਵੀ ਇੰਨੀ ਸਪੀਡ ਨਾਲ ਆ ਰਿਹਾ ਹੈ ਤੇ ਜੇ ਕਿਤੇ ਇਹ ਬੰਨ ਖੁੱਲ ਜਾਵੇ ਇਸ ਨੂੰ ਸਾਫ਼ ਕਰ ਦਿੱਤਾ ਜਾਵੇ ਤਾਂ ਇਹ ਡਰੇਨ ਹੈ ਜੋ ਹੋਰ ਵੀ ਨੱਕੋ ਨੱਕ ਭਰ ਜਾਵੇਗੀ ਜਿਸ ਤਰ੍ਹਾਂ ਕਿ ਪਿੱਛੋਂ ਇਹ ਭਰੀ ਹੋਈ ਹੈ ਲੇਕਿਨ ਸਰਕਾਰ ਦੇ ਜੋ ਨੁਮਾਇंदे ਹਨ ਜਾਂ ਸਰਕਾਰੀ ਜੋ ਮੁਲਾਜ਼ਮ ਹਨ ਜੋ ਸਾਰੇ ਸਰਕਾਰੀ ਅਫਸਰਨ ਕਿਤੇ ਨਾ ਕਿਤੇ ਉਹ ਆਪਣੇ ਦਫ਼ਤਰਾਂ ਦੇ ਵਿੱਚ ਏਸ਼ੀਆਂ ਦੇ ਵਿੱਚ ਬਹਿ ਕੇ ਵਾਪਸ ਵਗ ਜਾਂਦੇ ਹਨ ਕਿਉਂਕਿ ਉਹ ਜ਼ਮੀਨ ਦੀ ਗੱਲ ਕੀਤੀ ਜਾਵੇ ਤਾਂ ਜ਼ਮੀਨੀ ਪੱਧਰ ਦੇ ਨਾਲ ਜੁੜੇ ਨਹੀਂ ਹੋਏ ਜੇ ਜੁੜੇ ਹੁੰਦੇ ਤਾਂ ਇੱਥੋਂ ਦੀ ਜੋ ਇਹ ਸਫਾਈ ਹੈ ਇਹ ਹੋ ਗਈ ਹੁੰਦੀ ਇੱਥੋਂ ਦੀ ਜੋ ਪਿੰਡ ਵਾਸੀ ਹਨ ਉਹ ਵੀ ਲੰਘ ਰਹੇ ਹਨ ਹੋਰ ਵੀ ਬੰਦਾ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਜੋ ਇਸ ਡਰੇਨ ਬਾਰੇ ਕੀ ਕਹਿਣਾ ਹੈ ਕਿ ਕਾਫੀ ਜ਼ਿਆਦਾ ਭਰੀ ਪਈ ਹੈ ਕਿ ਨਾ ਮਿਰਜ ਆਪਣਾ ਜਨਰ ਸਿੰਘ ਜਨਰ ਸਿੰਘ ਜਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨੋਂ ਦਾਅਵੇ ਕੀਤੇ ਜਾਂਦੇ ਨੇ ਕਿ ਬਰਸਾਤੀ ਮੌਸਮ ਆ ਗਿਆ ਡਰੇਨਾਂ ਦੀ ਸਫਾਈ ਕੀਤੀ ਜਾ ਰਹੀ ਹੈ ਲੇਕਿਨ ਪਿੰਡ ਘਰ ਦਾ ਅੱਜ ਖੜੇ ਆ ਕਾਫੀ ਜ਼ਿਆਦਾ ਬੂਟੇ ਉੱਗਨੇ ਸੀ ਹਾਂਜੀ ਹਾਂ ਹੈਗੇ ਨੇ ਉੱਥੇ ਤੱਕ ਸਫਾਈ ਹੋਣ ਵਾਲੀ ਆ ਅਸਮਾਨ ਸਾਰੇ ਹੀ ਹੋਣ ਵਾਲ ਪਹਿਲਾਂ ਕਦੇ ਸਫਾਈ ਹੋਈ ਆ ਉਸਦੇ ਅੱਜ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਮੇਰੇ ਲਈ ਠੇਕੇਦਾਰ ਆਈ ਬਾਹਰ ਐਂਕੀਤੀ ਆਏ ਐ ਐਸੇ ਐਸੇ ਆ ਰਹੇ ਨੇ ਅੱਜ 5 4 10 ਜਾਣ ਦੀ ਗੱਲ ਕੀਤੀ ਜਾਵੇ ਨਾ ਜੀ ਹੋਰ ਹੀ ਨਹੀਂ ਕੋਈ ਆਇਆ ਜੀ ਕਾਫੀ ਵੱਡੇ ਵੱਡੇ ਬੂਟੇ ਹੋਏ ਪਏ ਨੇ ਲੱਗਦਾ ਹੈਗਾ ਕਿ ਜੇ ਹੋਰ ਇੱਕ ਦੋ ਮੀ ਪੈ ਗਏ ਤੇ ਨੁਕਸਾਨ ਹੋ ਸਕਦਾ ਇਹਦੇ ਉੱਪਰ ਹੋ ਜਾਂਦਾ ਜੀ ਪਾਣੀ ਇਹਦੇ ਉੱਪਰ ਹੀ ਪਾਣੀ ਹੁੰਦਾ ਚੱਲ ਗਈ ਪਾਰਸੋ ਜਾ ਉੱਥੇ ਅ ਕਦੋਂ ਲੈਹਰ ਨੂੰ ਟੁੱਟੀ ਹੋਈ ਸੀ ਕੋਈ ਪਾਣੀ ਛੱਡਿਆ ਸੀ ਇਹਦੇ ਉੱਪਰ ਦੀ ਛੱਡਿਆ ਪੁੱਲ ਦੇ ਪਾਣੀ ਦੋ ਦਿਨ ਚੱਲਿਆ ਕੱਲ ਘਟਿਆ ਇਹ ਅੱਜ ਫੇਰ ਵਧ ਗਿਆ ਨਹੀਂ ਪੈਕੇਟ ਹੈ ਕੁਝ ਕੁ మేబీ ਉਹਦਾ ਵੀ ఫ్లో ਵਧਿਆ ਉਹਦਾ ਪਾਣੀ ਵਧ ਗਈ ਪਾਣੀ ਵੀਰੇ ਜੇ ਇਹ ਸਫਾਈ ਨਾ ਹੋਈ ਕਿਉਂਕਿ ਅੱਗੇ ਵੀ ਸਫਾਈ ਹੋਣੀ ਆਪਾਂ ਦੇਖਿਆ ਨੁਕਸਾਨ ਨੁਕਸਾਨ ਹੀ ਆਈ ਫਿਰ ਕਿਸਾਨਾਂ ਨੂੰ ਵੀ ਨੁਕਸਾਨ ਹੋਇਆ ਸਾਰਾ ਕੁਝ ਸਾਰਾ ਵੀ ਬੰਦ ਹੋਣ ਗਈ ਆ ਸਾਰੇ ਅੱਛਾ ਵੀ ਪਾਣੀ ਨਾਲ ਜਿਆਦਾ ਹੋ ਜਾਂਦਾ ਕਿ ਇਹਦੇ ਉੱਪਰ ਦੀ ਆ ਜਾਂਦਾ ਉੱਪਰ ਦੀ ਆ ਜਾਂਦਾ ਜੀ ਤੇ ਬਿਲਕੁਲੇ ਸਾਡੇ ਨਾਲ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਹੈ ਕਿ ਜੋ ਨੁਕਸਾਨ ਹੈ ਉਹ ਹੋ ਸਕਦਾ ਹੈ ਕਿਉਂਕਿ ਇਸ ਜਿਸ ਦੇ ਉੱਪਰ ਜਗਾ ਪਰ ਖੜੇ ਆ ਇਹਦੇ ਉੱਪਰ ਦੀ ਵੀ ਪਾਣੀ ਜ਼ਿਆਦਾ ਹੋ ਜਾਂਦਾ ਹੈ ਇਸ ਸਬੰਧ ਦੇ ਵਿੱਚ ਸਾਡੇ ਨਾਲ ਬਲਵੰਤ ਸਿੰਘ ਜੋਗਾ ਜੀ ਮੌਜੂਦ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਅਸੀਸਿਕਾ ਸਰ ਆਸ਼ੀਰਵਾਦ ਸਰ ਕਿਸ ਤਰ੍ਹਾਂ ਦੇਖਦੇ ਹੋ ਜੋ ਡਰੇਨ ਹੈ ਇਹ ਪਿੰਡ ਦੀ ਕਾਫੀ ਜ਼ਿਆਦਾ ਭਰੀ ਹੋਈ ਹੈ ਤੇ ਸਫਾਈ ਵੀ ਨਹੀਂ ਪ੍ਰੋਪਰ ਹੋ ਰਹੀ ਗੱਲ ਇਹ ਹੈ ਜੇ ਮੈਂਕ ਵੀ ਜਾ ਕੇ ਗੱਲ ਕਰੀਏ ਤਾਂ ਉਹ ਕਹਿੰਦੇ ਸਾਡੇ ਕੋਲੇ ਫੰਡ ਨਹੀਂ ਆਇਆ ਜੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਜੀ ਫੰਡ ਕਦੋਂ ਭੇਜਿਆ ਮੰਗ ਕਦੋਂ ਕੀਤੀ ਸੀ ਕਿੰਨੇ ਫੰਡ ਦੀ ਕੀਤੀ ਸੀ ਕਾਦੇ-ਕਾਦੇ ਬਸ ਉਹ ਦੱਸਣ ਲਈ ਤਿਆਰ ਨਹੀਂ ਕਹਿਣ ਤੋਂ ਭਾਵ ਜਿਹੜੀ ਸਰਕਾਰੀ ਮਸ਼ੀਨਰੀ ਹੈ ਸਰਕਾਰੀ ਦਫ਼ਤਰ ਦੇ ਵਿੱਚ ਕੰਮ ਕਰਦੇ ਨੇ ਭਾਵੇਂ ਉੱਚ ਅਧਿਕਾਰੀ ਨੇ ਭਾਵੇਂ ਸੂਪਰਡੈਂਟ ਵਗਾਰਾ ਨੇ ਉਹ ਆਮ ਲੋਕਾਂ ਨੂੰ ਡੀਲ ਨਹੀਂ ਕਰਦੇ ਨੰਬਰ 2 ਤੇ ਜੇ ਉਹ ਫੰਡ ਮੰਗਣਗੇ ਫੇਰ ਹੀ ਫੰਡ ਆਊ ਨਾ ਉਹ ਦੱਸਦੇ ਵੀ ਕਿਹਨੂੰ ਚਿੱਠੀ ਪਾਈ ਆ ਕਿੱਥੇ ਪਾਈ ਆ ਫੰਡ ਨਹੀਂ ਆਇਆ ਜੀ ਤਾਂ ਕਰਕੇ ਡਰੇਨ ਦੀ ਸਫਾਈ ਨਹੀਂ ਹੋਈ ਜਦ ਕਿ ਵਾਰਿਸ਼ ਇੱਕ ਹੋ ਚੁੱਕੀ ਐ ਇੱਕ ਵਾਰਿਸ਼ ਦੇ ਨਾਲੇ ਦੇਖ ਲੋ ਕੀ ਹਾਲ ਹੋਇਆ ਪਿਆ ਬਾਕੀ ਮੀਂਹ ਹਲੇ ਪੈਣੇ ਨੇ ਇਹ ਵੀ ਚੇਤਾਵਨੀ ਆ ਵੀ ਮੀਂਹ ਪਿਛਲੇ ਸਾਲ ਨਾਲੋਂ ਜ਼ਿਆਦਾ ਪੈਣੇ ਨੇ ਜਿੰਨੀਆਂ ਵੀ ਡਰੇਨਾਂ ਨੇ ਜਿੰਨੇ ਵੀ ਇਹ ਨਾਲੇ ਨੇ ਜਿਹਦੇ ਵਿੱਚ ਬਰਸਾਤੀ ਪਾਣੀ ਜਾਂਦਾ ਕਿਸੇ ਦੀ ਸਫਾਈ ਕਈ ਸਾਲਾਂ ਤੋਂ ਨਹੀਂ ਜਦੋਂ ਹੜਾ ਆਉਂਦਾ ਬਾਰਸ਼ਾ ਦਾ ਪਾਣੀ ਆਉਂਦਾ ਓਵਰਫਲੋ ਹੋ ਜਾਂਦਾ ਫਸਲਾਂ ਨੇ ਫਸਲਾਂ ਦਾ ਨੁਕਸਾਨ ਹੁੰਦਾ ਘਰਾਂ ਦਾ ਨੁਕਸਾਨ ਹੁੰਦਾ ਸਰਕਾਰ ਉਹਦੋਂ ਕਹਿੰਦੀ ਅਸੀਂ ਐਂ ਕਰਾ ਦੇਾਂਗੇ ਐਂ ਕਰਾ ਦੇਾਂਗੇ ਮਗਰ ਉਹ ਪੜਤਾਲਾ ਉਥੇ ਦਾ ਉਥੇ ਜਿਹੜੇ ਪਹਿਨੇ ਵੀਪਰ ਦੇਖਿਆਗਾ ਕਿ ਹੜ੍ਹ ਆਏ ਨੇ ਜੋ ਘਰੇ ਭਰੀ ਹੈਗੀ ਉਦੋਂ ਵੀ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਮੁਰਗੀ ਤੱਕ ਦੇ ਪੈਸੇ ਦਿੱਤੇ ਜਾਣਗੇ ਬੱਕਰੀਆਂ ਦੇ ਪੈਸੇ ਦਿੱਤੇ ਜਾਣਗੇ ਉਹ ਪੈਸੇ ਨਹੀਂ ਆਏ ਲੇਕਿਨ ਉਸ ਤੋਂ ਵੀ ਕੋਈ ਸਿੱਖਣ ਨੂੰ ਨਹੀਂ ਮਿਲਿਆ ਇਹਨਾਂ ਨੂੰ ਹੁਣ ਜੋ ਇਹ ਡਰੇਨ ਹੈਗੀ ਸੀ ਸਫਾਈ ਨਹੀਂ ਹੋਈ ਕਾਫੀ ਜ਼ਿਆਦਾ ਬੂਟੇ ਖੜੇ ਨੇ ਕਾਫੀ ਜ਼ਿਆਦਾਰੇ ਕਿਲੋਮੀਟਰ ਦੇ ਵਾਂਗੂ ਪਾ ਦੇਖਿਆਗਾ ਕਿ ਦੂਰ ਦੂਰ ਤੱਕ ਬੂਟੇ ਬੂਟੇ ਖੜੇ ਨੇ ਬਿਲਕੁਲ ਜੀ ਬਿਲਕੁਲ ਉਹ ਲੋਕ ਕਹਿ ਤਾਂ ਜਾਂਦੇ ਨੇ ਹੁਣ ਲੀਡਰ ਆਉਂਦਾ ਕਹਿ ਜਾਂਦਾ ਉਦੋਂ ਬਾਅਦ ਉਹ ਗੌਰ ਨਹੀਂ ਕਰਦੇ ਕਹਿਣ ਤੋਂ ਭਾਵ ਗਵਰਨਮੈਂਟ ਦਾ ਮਤਲਬ ਹੈ ਮਿੰਟ-ਮਿੰਟ ਬਾਅਦ ਗੌਰ ਕਰਨੀ ਇੱਥੇ ਤਾਂ ਸਾਲਾਬਦੀ ਲੰਘ ਜਾਂਦੇ ਨੇ ਕਹੇ ਤਾਂ ਇਹਦੀ ਸਫਾਈ ਕਰਾ ਦੇਾਂਗੇ ਜੀ ਨਹੀਂ ਹੋਈ ਚਲੋ ਸਾਨੂੰ ਮੁਆਵਜ਼ਾ ਦੇ ਦੇਾਂਗੇ ਮੁਰਗੀ ਤੱਕ ਦਾ ਮੁਆਵਜ਼ਾ ਦੇ ਦੇਾਂਗੇ ਮੁਰਗੀ ਕਿਤਾ ਇੱਕ ਪਾਸੇ ਰਹੀ ਮੱਝਾਂ ਔਰ ਡੰਗਰਾਂ ਦਾ ਮੁਆਵਜ਼ਾ ਨਹੀਂ ਮਿਲਦਾ ਉਹਨਾਂ ਦੇ ਚਾਰ ਹਰੇ ਚਾਰੇ ਦਾ ਮੁਆਵਜ਼ਾ ਨਹੀਂ ਮਿਲਦਾ ਲੋਕ ਕੋ ਵਿਚਾਰੇ ਜਾਂਦੇ ਆ ਦਫ਼ਤਰਾਂ ਚ ਕੀੜੇ ਖਾ ਕੇ ਆ ਜਾਂਦੇ ਆ ਚੁੱਪ ਕਰਕੇ ਬਹਿ ਜਾਂਦੇ ਚਲੋ ਕੁਦਰਤ ਦੀ ਕਰੋਪੀ ਹੈ ਵੀ ਕੁਦਰਤ ਨੇ ਛੱਡ ਦਿੰਦੇ ਨੇ ਹੋਰ ਕਰਨੀ ਵੀ ਕੀ ਮਤਲਬ ਹੈ ਵੀ ਕਿਸੇ ਵੀ ਮੈਕ ਵਿੱਚ ਭੱਜ ਜਾਓ ਕਿਸੇ ਵੀ ਦਫ਼ਤਰ ਵਿੱਚ ਭੱਜ ਜਾਓ ਰੰਮ ਕਰਕੇ ਕੋਈ ਰਾਜੀ ਨਹੀਂ ਏਸੀ ਰੂਮ ਚੋਂ ਕੋਈ ਨਿਕਲ ਕੇ ਰਾਜੀ ਇਹ ਸਬੰਧ ਦੇ ਵਿੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਮੇਰਾ ਨਾਮ ਮੋਹਿਤ ਹੈ ਜੀ ਮੈਂ ਸਬਡਿਵੀਜ਼ਨਲ ਅਫਸਰ ਹਾਂ ਸੰਗਰੂਰ ਸਰਦਰੀ ਘਾਤ ਦਾ ਡਰੇਨ ਜਾ ਰਿਹਾ ਉਹਦਾ ਹੁਣ ਕੀ ਸਟੇਟਸ ਹੈ ਜੀ ਜਿਵੇਂ ਬਰਸਾਤ ਬਿਲਕੁਲ ਆਉਣ ਨੂੰ ਤੇਰੇ ਤੇ ਨਹੀਂ ਪਰ ਉਹਨਾਂ ਦੀ ਸਫਾਈ ਨਹੀਂ ਹੈਗੀ ਅ ਉਹਦੀ ਸਫਾਈ ਵਾਸਤੇ ਜੀ ਦੋ ਜਗ੍ਹਾ ਤੇ ਸਫਾਈ ਹੋਣਾ ਲਈ ਹੈ ਉਹਦੇ ਵਾਸਤੇ ਅਸੀਂ ਫੰਡਸ ਦੀ ਡਿਵਾਰਟ ਕਰ ਲਈ ਹੈ ਤੇ ਅੱਜਕੱਲ ਸਾਨੂੰ ਪ੍ਰਾਪਤ ਹੋ ਜੇਗੀ ਨਾਲ ਦੀ ਨਾਲ ਕੰਮ ਸ਼ੁਰੂ ਕਿੰਨੇ ਕਿਤੇ ਦਾ ਸਰ ਹੁਣ ਸਾਰੇ ਸਫਾਈ ਹੋਣੀ ਹੈ ਕਿਉਂਕਿ ਕਾਫੀ ਲੰਬੀ ਹੈ ਅ ਇਹਦੀ ਦੋ ਜਗ੍ਹਾ ਤੇ ਬੁੱਟੀ ਖੜੀ ਹੈ ਇਸ ਟਾਈਮ ਕਾਬਦਾ ਤੇ ਇੱਕ ਕਾਬਦਾ ਤੋਂ ਥੱਲੇ ਵਾਲੇ ਕੋਲ ਤੇ ਉਹ ਦੋਨਾਂ ਅ ਪੁਲਾਂ ਦਾ ਫੰਡਸ ਆਉਣ ਤੇ ਨਾਲ ਦੀ ਨਾਲ ਇੱਕ ਦੋ ਦਿਨਾਂ ਚ ਆ ਜਾਣਗੇ ਤੇ ਨਾਲ ਦੀ ਨਾਲ ਸ਼ੁਰੂ ਕਰਾਂਗੇ ਸਰ ਕਿੰਨੇ ਕ ਟਾਈਮ ਚ ਹੋ ਜੂਗਾ ਕਿਉਂਕਿ ਬਰਸਾਤਾਂ ਆ ਤਾਂ ਲਗਭਗ ਕੱਲ ਪਰਸੋਂ ਹੋ ਗਈਆਂ ਨੇ ਬਸ ਸਿਰਫ ਇੱਕ ਹਫਤੇ ਚ ਖਤਮ ਕਰਾਂਗੇ ਸਰ ਲਾਸਟ ਈਅਰ ਹੋਈ ਸੀ ਕਿਉਂਕਿ ਉੱਥੇ ਜਿਹੜੇ ਕਿਸਾਨ ਨੇ ਕਰੇ ਨੇ ਲਾਸਟ ਈਅਰ ਸਫਾਈ ਨਹੀਂ ਹੋਈ ਉਹਦੇ ਕਰਕੇ ਜ਼ਿਆਦਾ ਹੋਇਆ ਕਰ ਲਾਸਟ ਈਅਰ ਮੈਂ ਇੱਥੇ ਹੈ ਨਹੀਂ ਸੀਗਾ ਜੀ ਤੇ ਮੈਨੂੰ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਪਤਾ ਕਰਕੇ ਹੋਣੀ ਉਹ ਵੀ ਦੱਸ ਸਕਦਾ ਵੀ ਲਾਸਟ ਟਾਈਮ ਹੋਈ ਸੀ ਕਿ ਨਹੀਂ ਇਸ ਸਬੰਧ ਦੇ ਵਿੱਚ ਜਦੋਂ ਡਰੇਨ ਵਿਭਾਗ ਦੇ ਅਸਯੂ ਨਾਲ ਇੱਕ ਵਾਰ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਹਲੇ ਫੰਡ ਨਹੀਂ ਆਏ 10 ਦਿਨਾਂ ਤੱਕ ਸਾਡੇ ਕੋਲੇ ਫੰਡ ਆ ਜਾਵੇਗਾ ਅਤੇ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ ਦੂਸਰੇ ਪਾਸੇ ਗੱਲ ਕੀਤੀ ਆਵੇ ਡਰੇਨ ਦੀ ਡਰੇਨ ਹੈ ਜੋ ਨੱਕੋ ਨੱਕ ਭਰੀਆਂ ਪਈਆਂ ਨੇ ਸਰਕਾਰ ਦੁਆਰਾ ਫੰਡ ਜਾਰੀ ਨਹੀਂ ਹੋਇਆ ਇਸ ਦੇ ਵਿੱਚ ਆਪਾਂ ਸਾਰੀ ਜੋ ਲਾਪਰਵਾਹੀ ਹੈ ਉਹ ਪੰਜਾਬ ਸਰਕਾਰ ਦੀ ਕਹਾਂਗੇ ਕਿਉਂਕਿ ਉਹਨਾਂ ਦੇ ਵੱਲੋਂ ਲਗਾਤਾਰ ਇਹ ਦਾਅਵਾ ਸੀ ਕਿ ਇਸ ਵਾਰ ਜੋ ਪਾਣੀ ਹੈ ਉਸ ਨੂੰ ਕੰਟਰੋਲ ਵਿੱਚ ਰੱਖਿਆ ਜਾਵੇਗਾ ਡਰੇਨਾਂ ਦੀ ਸਫਾਈ ਜਲਦ ਕਰਵਾਈ ਜਾਵੇਗੀ ਤਾਂ ਸਰਕਾਰ ਦੇ ਫੰਡ ਨਾ ਜਾਰੀ ਹੋਣ ਕਾਰਨ ਜੋ ਡਰੇਨ ਵਿਭਾਗ ਹੈ ਉਹ ਚੁੱਪੀ ਧਾਰੀ ਬੈਠਾ ਹੈ ਤੇ ਉਹ ਕੰਮ ਨਹੀਂ ਕਰ ਪਾਰ ਰਿਹਾ ਤਾਂ ਦੇਖਣਾ ਹੋਵੇਗਾ ਹੁਣ ਕਿ ਇਸ ਡਰੇਨ ਬਾਰੇ ਡਰੇਨਾਂ ਦੀ ਸਫਾਈ ਬਾਰੇ ਕਦੋਂ ਫੰਡ ਰਿਲੀਜ਼ ਹੁੰਦੇ ਹਨ ਤੇ ਕਦੋਂ ਇਹਨਾਂ ਦੀ ਸਫਾਈ ਹੁੰਦੀ ਹੈ ਤੇ ਜੋ ਲੋਕਾਂ ਦੇ ਤੇ ਕਿਸਾਨਾਂ ਦੇ ਸਿਰ ਦੇ ਉੱਪਰ ਜੋ ਇਹ ਪਾਣੀ ਦਾ ਜੋ ਬਾੜ ਦਾ ਜੋ ਹੜਦਾ ਹੈ ਜੋ ਸੰਕਟ ਛਾਇਆ ਹੈ ਕਦੋਂ ਇਸ ਦਾ ਹੱਲ ਹੋਵੇਗਾ ਸੰਗਰੂਰ ਤੋਂ ਗੁਰਵਿੰਦਰ ਸਿੰਘ ਲਾਈਵ ਪੰਜਾਬੀ ਟੀਵੀ